ਮੁਕਤਸਰ ਵਿਖੇ ਆਪ ਦੇ ਮੈਂਬਰ ਪਾਰਲੀਮੈਂਟ Bhagwant Maan ਦਾ ਪੱਤਰਕਾਰਾਂ ਵੱਲੋਂ ਕਾਲੇ ਬਿੱਲੇ ਲਗਾ ਕੇ ਵਿਰੋਧ ਕੀਤਾ ਗਿਆ। ਮਾਨ ਨੇ ਮੁਕਤਸਰ ਵਿਖੇ ਆਪ ਦੀ ਰੈਲੀ ਨੂੰ ਸੰਬੋਧਨ ਕਰਨਾ ਸੀ, ਪਰ ਮਾਨ ਇੱਥੇ ਨਹੀਂ ਪੁੱਜੇ। ਪੱਤਰਕਾਰਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਮਾਨ ਮਾਫੀ ਨਹੀਂ ਮੰਗਦਾ, ਉਨਾ ਚਿਰ ਵਿਰੋਧ ਹੁੰਦਾ ਰਹੇਗਾ।
ਅਸੀਂ Bhagwant Maan ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪਹਿਲਾਂ ਹੀ ਤੇਰੇ ਉੱਤੇ ਸ਼ਰਾਬ ਪੀਣ ਦੇ ਤੇ ਨਸ਼ੇ ਖਾਣ ਦੇ ਲਾਛਨ ਲੱਗਦੇ ਐ। ਮੈਂ ਤਾਂ ਆਪਦੀ ਪ੍ਰੈਸ ਵਾਲਿਆਂ ਨੂੰ ਵੀ ਇਹ ਕਹਿਣਾ ਕਿ ਜਿਵੇਂ ਅੱਗੇ ਕਹਿ ਦਿੰਦੇ ਆ ਕਿ ਸ਼ਰਾਬੀ ਖਾਧੀ ਪੀਤੀ 'ਚ ਕੁਝ ਕਹਿ ਗਿਆ, ਉਸੇ ਤਰ੍ਹਾਂ ਬੱਸੀ ਪਠਾਣਾ ਦੇ ਵਿੱਚ ਵੀ ਲੱਗਦਾ Bhagwant Maan ਨੇ ਖਾਧੀ ਪੀਤੀ ਦੇ ਵਿੱਚ ਹੀ ਮੀਡੀਆ ਦੇ ਖਿਲਾਫ ਬੋਲ ਗਿਆ। ਇਹ Bhagwant Maan ਨੂੰ ਵੀ ਚੜਾਉਣ ਵਾਲਾ ਮੀਡੀਆ ਹੀ ਹੈ ਤੇ ਉਹਨਾਂ ਨੂੰ ਇਹ ਭੁੱਲ ਜਾਣਾ ਚਾਹੀਦਾ ਹੈ ਕਿ ਜਿਹਨੂੰ ਚੌਥਾ ਸਤੰਭ ਕਿਹਾ ਜਾਂਦਾ ਹੈ ਪ੍ਰੈਸ ਨੂੰ, ਉਸ ਦੇ ਨਾਲ ਪੰਗਾ ਨਾ ਲਵੇ।
ਔਰ ਇੱਕ ਇਸ ਤਰ੍ਹਾਂ ਦਾ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਜੇਕਰ ਉਹ ਆਪਣੀ ਮਰਿਆਦਾ ਭੁੱਲ ਗਿਆ, ਮੀਡੀਆ ਵਾਲਿਆਂ ਨੂੰ ਸਾਡੀ ਮਰਿਆਦਾ ਯਾਦ ਹੈ, ਤੇ ਇਸ ਕਰਕੇ ਉਹ ਆਪਣੇ ਹੰਕਾਰ ਦੇ ਵਿੱਚ, ਆਪਣੇ ਕਿਸੇ ਸੱਤਾ ਦੇ ਨਸ਼ੇ ਦੇ ਵਿੱਚ ਇਸ ਤਰ੍ਹਾਂ ਦੀ ਸ਼ਬਦਾਵਲੀ ਤੋਂ ਜਿੰਨਾ ਚਿਰ ਮਾਫੀ ਨਹੀਂ ਮੰਗਦਾ, ਉਨਾ ਚਿਰ ਮੀਡੀਆ ਕਰਮਚਾਰੀਆਂ ਦਾ ਜਿਹੜਾ ਇਹ ਰੋਧ ਹੈ, ਇਹ ਵਿਰੋਧ ਹੈ, ਉਹ ਹੁੰਦਾ ਰਹੇਗਾ।
ਦੱਸ ਦਈਏ ਕਿ Bhagwant Maan ਵੱਲੋਂ ਬੀਤੀ ਦਿਨੀ ਬੱਸੀ ਪਠਾਣਾ ਵਿੱਚ ਪੱਤਰਕਾਰ ਨਾਲ ਕੀਤੇ ਗਏ ਦੁਰਵਿਹਾਰ ਕਰਕੇ ਸਮੁੱਚੇ ਪੱਤਰਕਾਰ ਭਾਈਚਾਰੇ ਵਿੱਚ ਰੋਸ ਹੈ। ਮੁਕਤਸਰ ਤੋਂ ਤਰਸੇਮ ਟੁੱਡੀ, Jagbani ਟੀਵੀ।